ਮੌਸਮ 'ਚ ਤਬਦੀਲੀ ਦੇ ਨਾਲ 1 ਮਾਰਚ ਨੂੰ ਮੀਂਹ ਪੈਣ ਦੀ ਸੰਭਾਵਨਾ ਹੈ। ਇਸ ਦੇ ਨਾਲ ਹੀ ਸੂਬੇ ਦੇ ਘੱਟੋ-ਘੱਟ ਤਾਪਮਾਨ ਅਤੇ ਵੱਧ ਤੋਂ ਵੱਧ ਤਾਪਮਾਨ ਵਿੱਚ ਉਤਰਾਅ ਚੜ੍ਹਾਅ ਜਾਰੀ ਹੈ। ਕਈ ਜ਼ਿਲ੍ਹਿਆਂ ਵਿੱਚ ਘੱਟੋ-ਘੱਟ ਤਾਪਮਾਨ 10 ਡਿਗਰੀ ਨੂੰ ਪਾਰ ਕਰ ਗਿਆ ਹੈ। ਪੰਜਾਬ ਦੇ ਮੌਸਮ ਨੂੰ ਲੈ ਕੇ ਅਹਿਮ ਖਬਰਾਂ ਸਾਹਮਣੇ ਆ ਰਹੀਆਂ ਹਨ। ਦਰਅਸਲ ਮੌਸਮ ਵਿਭਾਗ ਨੇ 26 ਅਤੇ 27 ਫਰਵਰੀ ਦਰਮਿਆਨ ਪੰਜਾਬ ਅਤੇ ਹਰਿਆਣਾ ਵਿੱਚ ਗਰਜ ਨਾਲ ਮੀਂਹ ਪੈਣ ਦੀ ਭਵਿੱਖਬਾਣੀ ਕੀਤੀ ਹੈ। ਵਿਭਾਗ ਅਨੁਸਾਰ ਲੁਧਿਆਣਾ, ਪਟਿਆਲਾ, ਜਲੰਧਰ, ਮੋਗਾ ਸਮੇਤ ਕਈ ਜ਼ਿਲ੍ਹਿਆਂ ਵਿੱਚ ਮੀਂਹ ਪੈਣ ਦੀ ਸੰਭਾਵਨਾ ਹੈ, ਜਦਕਿ ਬਾਕੀ ਜ਼ਿਲ੍ਹਿਆਂ ਵਿੱਚ ਬੱਦਲ ਛਾਏ ਰਹਿ ਸਕਦੇ ਹਨ। ਲੋਕ ਸਭਾ ਚੋਣਾਂ ਦੀ ਤਿਆਰੀ ਕਰ ਰਹੀ ਆਮ ਆਦਮੀ ਪਾਰਟੀ ਨੇ ਦਿੱਲੀ ਵਿੱਚ ਆਪਣੇ ਉਮੀਦਵਾਰਾਂ ਦੇ ਨਾਵਾਂ ਦਾ ਐਲਾਨ ਕਰ ਦਿੱਤਾ ਹੈ। ਇਸ ਵਾਰ ਆਮ ਆਦਮੀ ਪਾਰਟੀ ਇੰਡੀਆ ਗੱਠਜੋੜ ਦਾ ਹਿੱਸਾ ਹੈ। ਇਹ ਰਾਸ਼ਟਰੀ ਰਾਜਧਾਨੀ ਦਿੱਲੀ ਵਿੱਚ ਕਾਂਗਰਸ ਨਾਲ ਗੱਠਜੋੜ ਕਰਕੇ ਚੋਣਾਂ ਲੜ ਰਿਹਾ ਹੈ। ਇਸ ਦੇ ਮੱਦੇਨਜ਼ਰ ਆਮ ਆਦਮੀ ਪਾਰਟੀ 4 ਸੀਟਾਂ ਤੇ ਤੇ ਕਾਂਗਰਸ 3 ਸੀਟਾਂ ਤੇ ਚੋਣਾਂ ਲੜਨ ਜਾ ਰਹੀ ਹੈ। ਆਪ ਨੇ ਆਪਣੇ ਚਾਰੇ ਉਮੀਦਵਾਰਾਂ ਬਾਰੇ ਐਲਾਨ ਕਰ ਦਿੱਤਾ ਹੈ।
जैसा कि आप सभी को पता है कि आम आदमी पार्टी इंडिया अलायंस में है। इंडिया अलायंस में रहते हुए हम 5 स्टेट्स पे चुनाव लड़ रहे हैं। आम आदमी पार्टी के कैंडिडेट्स उतारेंगे। इसमें टोटल 23 कैंडिडेट्स होंगे आम आदमी पार्टी के, जिनमें से 5 कैंडिडेट ऑलरेडी हम पहले अनाउंस कर चुके हैं। आज हम 5 और कैंडिडेट्स के नाम अनाउंस कर रहे हैं। इसमें मोस्टली दिल्ली से है और एक हरियाणा से है। दिल्ली से नई दिल्ली विधानसभा से श्री सोमनाथ भारती जी कैंडिडेट होंगे। साउथ दिल्ली लोकसभा से श्री सही राम जी कैंडिडेट होंगे। वेस्ट दिल्ली लोकसभा से श्री महाबल मिश्रा जी कैंडिडेट होंगे और ईस्ट दिल्ली लोकसभा से श्री कुलदीप जी कैंडिडेट होंगे। इसके साथ साथ हरियाणा में कुरुक्षेत्र लोकसभा से श्री सुशील गुप्ता जी आम आदमी पार्टी की तरफ से चुनाव लड़ेंगे।
ਕਾਂਗਰਸ ਛੱਡਣ ਦੀਆਂ ਚਰਚਾਵਾਂ ਦਰਮਿਆਨ ਪੰਜਾਬ ਕਾਂਗਰਸ ਦੇ ਸਾਬਕਾ ਪ੍ਰਧਾਨ ਨਵਜੋਤ ਸਿੱਧੂ ਦਿੱਲੀ ਪਹੁੰਚ ਗਏ ਹਨ, ਜਿੱਥੇ ਉਹਨਾਂ ਨੇ ਪ੍ਰਿਯੰਕਾ ਗਾਂਧੀ ਨਾਲ ਮੁਲਾਕਾਤ ਕੀਤੀ ਹੈ। ਇਸ ਦੀ ਜਾਣਕਾਰੀ ਉਹਨਾਂ ਨੇ ਖੁਦ ਸੋਸ਼ਲ ਮੀਡੀਆ ਅਕਾਊਂਟ ਤੇ ਸਾਂਝੀ ਕੀਤੀ ਹੈ। ਪ੍ਰਿਯੰਕਾ ਗਾਂਧੀ ਨਾਲ ਤਸਵੀਰ ਸਾਂਝੀ ਕਰਦਿਆਂ ਨਵਜੋਤ ਸਿੱਧੂ ਨੇ ਲਿਖਿਆ ਹੈ ਕਿ ਦਿੱਲੀ ਵਿਖੇ ਉਹਨਾਂ ਨਾਲ ਮੁਲਾਕਾਤ ਹੋਈ, ਜਿਸ ਵਿੱਚ ਸਕਾਰਾਤਮਕ ਵਿਚਾਰ ਵਟਾਂਦਰਾ ਹੋਇਆ। ਸਿੱਧੂ ਦੀ ਇਸ ਮਿਲਣੀ ਨੇ ਪੰਜਾਬ ਕਾਂਗਰਸ ਵਿੱਚ ਚਰਚਾ ਛੇੜ ਦਿੱਤੀ ਹੈ। ਸਿੱਧੂ ਦੀ ਇਸ ਮੁਲਾਕਾਤ ਨੇ ਵਿਰੋਧੀਆਂ ਦੀਆਂ ਅਟਕਲਾਂ ਨੂੰ ਵਿਰਾਮ ਲਗਾ ਦਿੱਤਾ ਹੈ, ਜਿਸ ਵਿੱਚ ਆਖਿਆ ਜਾ ਰਿਹਾ ਸੀ ਕਿ ਸਿੱਧੂ ਕਾਂਗਰਸ ਛੱਡ ਭਾਜਪਾ ਵਿੱਚ ਸ਼ਾਮਲ ਹੋਣ ਦੀਆਂ ਤਿਆਰੀਆਂ ਕਰ ਰਹੇ ਹਨ। ਦੱਸ ਦਈਏ ਕਿ ਨਵਜੋਤ ਸਿੱਧੂ ਪਿਛਲੇ ਕੁਝ ਮਹੀਨਿਆਂ ਤੋਂ ਪੰਜਾਬ ਕਾਂਗਰਸ ਤੋਂ ਵੱਖ ਚੱਲ ਰਹੇ ਹਨ। ਉਹ ਨਾ ਤਾਂ ਕਾਂਗਰਸ ਦੀ ਕਿਸੇ ਵੀ ਮੀਟਿੰਗ ਵਿੱਚ ਸ਼ਾਮਲ ਹੋ ਰਹੇ ਹਨ ਤੇ ਨਾ ਹੀ ਉਹਨਾਂ ਨੇ ਕਾਂਗਰਸ ਦੇ ਰਾਸ਼ਟਰੀ ਪ੍ਰਧਾਨ ਮੱਲਿਕਾਰਜੁਨ ਖੜਗੇ ਦੀ ਸਮਰਾਲਾ ਰੈਲੀ ਵਿੱਚ ਸ਼ਮੂਲੀਅਤ ਕੀਤੀ ਸੀ। ਹਾਲਾਂਕਿ ਉਹ ਕਾਂਗਰਸ ਦੇ ਵਰਕਰਾਂ ਨਾਲ ਮੀਟਿੰਗਾਂ ਜ਼ਰੂਰ ਕਰ ਰਹੇ ਹਨ, ਪਰ ਉਹ ਪਾਰਟੀ ਦੀ ਕਿਸੇ ਵੀ ਸੀਨੀਅਰ ਲੀਡਰਸ਼ਿਪ ਦੀ ਮੀਟਿੰਗ ਵਿੱਚ ਸ਼ਾਮਲ ਨਹੀਂ ਹੋ ਰਹੇ। ਇੱਕ ਦਿਨ ਪਹਿਲਾਂ ਸੀ ਸਿੱਧੂ ਨੇ ਜਦੋਂ ਆਪਣੇ ਐਕਸ ਅਕਾਊਂਟ ਤੇ ਇੱਕ ਵੀਡੀਓ ਸਾਂਝੀ ਕਰਦਿਆਂ ਸ਼ਾਇਰਾਨਾ ਅੰਦਾਜ਼ ਵਿੱਚ ਕਿਹਾ ਸੀ ਕਿ ਸਾਡੀਆਂ ਅਫਵਾਹਾਂ ਦਾ ਧੂੰਆਂ ਵੀ ਉੱਥੋਂ ਉੱਠਦਾ ਹੈ ਜਿੱਥੇ ਸਾਡੇ ਨਾਮ ਨਾਲ ਅੱਗ ਲੱਗਦੀ ਹੈ। ਹਾਲਾਂਕਿ ਇਹ ਇਸ਼ਾਰਾ ਉਹਨਾਂ ਦਾ ਕਿਸ ਵੱਲ ਸੀ, ਇਸ ਤੇ ਸਸਪੈਂਸ ਬਰਕਰਾਰ ਹੈ।
हमारी अफवाहों का धुआं वहां से उठता है गुरु, जहां हमारे नाम से आग लग जाती है।
ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਆਪਣੀ ਹਲਕਾ ਗਿੱਦੜਬਾਹਾ ਵਿਖੇ ਵੱਖ-ਵੱਖ ਸਮਾਗਮਾਂ ਦੌਰਾਨ ਸ਼ਿਰਕਤ ਕੀਤੀ। ਇਸ ਦੌਰਾਨ ਉਹਨਾਂ ਨੇ ਜਿੱਥੇ ਕਿਸਾਨ ਅੰਦੋਲਨ ਸੰਬੰਧੀ ਕੇਂਦਰ ਤੇ ਸੂਬਾ ਸਰਕਾਰ ਤੇ ਕਈ ਸਵਾਲ ਖੜ੍ਹੇ ਕੀਤੇ ਹਨ, ਉੱਥੇ ਹੀ ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਦੇ ਗੱਠਜੋੜ ਸੰਬੰਧੀ ਖੁਲਾਸੇ ਕਰਦਿਆਂ ਬੀਤੇ ਦਿਨੀ ਹਰਸਿਮਰਤ ਕੌਰ ਬਾਦਲ ਦੇ ਕਿਸਾਨਾਂ ਦੇ ਹੱਕ ਵਿੱਚ ਦਿੱਤੇ ਬਿਆਨ ਤੇ ਤੰਜ ਕੱਸਿਆ।
ਦੇਖੋ, ਪਹਿਲਾਂ ਤਾਂ ਮੈਂ ਕਹਿਣਾ ਕਿ ਬਹੁਤ ਮੰਦਭਾਗੀ ਘਟਨਾ ਹੈ, ਬਹੁਤ ਮਾੜਾ ਜਿਹੜਾ ਸਲੂਕ ਹੈ ਉਹ ਸਾਡੇ ਕਿਸਾਨਾਂ ਨਾਲ ਹੋ ਰਿਹਾ ਹੈ। ਬਾਰਡਰ ਖਨੌਰੀ ਤੇ ਸ਼ੰਭੂ ਬਾਰਡਰ ਨੂੰ ਪਾਕਿਸਤਾਨ ਬਣਾ ਦਿੱਤਾ ਗਿਆ ਹੈ, ਜਿਹੜਾ ਕਿ ਮੈਂ ਸਮਝਦਾ ਹਾਂ ਕਿ ਪੰਜਾਬ ਦੇ ਲੋਕ ਇਸ ਗੱਲ ਨੂੰ ਕਦੇ ਬਰਦਾਸ਼ਤ ਨਹੀਂ ਕਰਨਗੇ। ਦੂਜਾ, ਜਿਹੜੇ ਨੌਜਵਾਨ ਨੂੰ ਗੋਲੀ ਵੱਜੀ, ਹਜੇ ਤੱਕ ਉਹਦੀ ਕੋਈ ਕਾਰਵਾਈ ਨਹੀਂ ਕੀਤੀ ਗਈ। ਤੀਜਾ, ਸਾਡੇ ਨੌਜਵਾਨ ਪ੍ਰਿਤਪਾਲ ਸਿੰਘ ਨੂੰ ਹਰਿਆਣਾ ਪੁਲਿਸ ਚੱਕ ਕੇ ਲੈ ਗਈ, ਕੁੱਟਿਆ, ਮਾਰਿਆ, ਲੱਤਾਂ ਤੋੜਨ ਤੋਂ ਬਾਅਦ ਫਿਰ ਹੁਣ ਪੀਜੀਆਈ ਦਾਖਲ ਕਰਾਇਆ। ਪੀਜੀਆਈ ਤੇ ਵੀ ਉਹਦੇ ਤੇ ਚੰਡੀਗੜ੍ਹ ਦੀ ਪੁਲਿਸ ਲਾ ਦਿੱਤੀ ਗਈ ਹੈ ਤਾਂ ਜੋ ਛੁੱਟੀ ਮਿਲਦਿਆਂ ਸਾਰ ਫੇਰ ਉਹ ਹਰਿਆਣਾ ਪੁਲਿਸ ਦੀ ਕਸਟਡੀ 'ਚ ਹੋ ਜਾਏ। ਸੋ ਮੇਰੇ ਕਹਿਣ ਦਾ ਮਤਲਬ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਔਰ ਪੰਜਾਬ ਸਰਕਾਰ ਨੂੰ ਇਹਦੇ ਤੇ ਗੌਰ ਫਰਮਾਉਣੀ ਚਾਹੀਦੀ ਹੈ। ਅਸੀਂ ਬਿਲਕੁਲ ਪ੍ਰਿਤਪਾਲ ਨੂੰ ਹੁਣ ਵਾਪਸ ਨਹੀਂ ਜਾਣ ਦਿਆਂਗੇ। ਪ੍ਰਿਤਪਾਲ ਸਿੰਘ ਦਾ ਇਲਾਜ ਹੋਣਾ ਚਾਹੀਦਾ ਹੈ। ਈਵਨ ਪੀਜੀਆਈ ਵਾਲਿਆਂ ਤੇ ਵੀ ਕਿਤੇ ਨਾ ਕਿਤੇ ਪ੍ਰੈਸ਼ਰ ਹੈ ਵੀ ਇਹਨੂੰ ਜਲਦੀ ਛੁੱਟੀ ਦਿਓ।
ਜਿਹੜੀ ਗੱਲ ਕੀਤੀ ਜਾਵੇ, ਆਮ ਆਦਮੀ ਪਾਰਟੀ ਨੇ ਬਾਕੀ ਬਾਕੀ ਸਟੇਟਾਂ ਵੀ ਅਲਾਇੰਸ ਹੋ ਗਿਆ ਤੇ ਜਿਹੜਾ ਪੰਜਾਬ ਹੋਇਆ, ਕਿਵੇਂ ਸਟੇਟਾਂ ਜਾਓਗੇ?
ਦੇਖੋ, ਕਿੱਥੇ ਹੋ ਗਿਆ, ਕਿੱਥੇ ਨਹੀਂ ਹੋ ਗਿਆ, ਹਜੇ ਇਸ ਗੱਲ ਦੀ ਜਿਹੜੀ ਪੁਸ਼ਟੀ ਹੈ ਉਹ ਹੋਣੀ ਬਾਕੀ ਹੈ, ਕਿਉਂਕਿ ਆਪਸ ਵਿੱਚ ਇਹ ਗੱਲ ਚੱਲ ਰਹੀ ਹੈ ਵੀ ਇੱਥੇ ਉੱਥੇ ਅਲਾਇੰਸ ਹੋ ਗਿਆ, ਨਹੀਂ ਹੋਇਆ। ਪਰ ਮੈਨੂੰ ਲੱਗਦਾ ਹਜੇ ਤੱਕ ਫਾਈਨਲ ਪ੍ਰਕਿਰਿਆ ਕਿਸੇ ਪ੍ਰਕਾਰ ਦੀ ਸਾਡੇ ਕੋਲੇ ਕਿਸੇ ਪ੍ਰਕਾਰ ਦੀ ਕੋਈ ਇਤਲਾਹ ਨਹੀਂ ਹੈ। ਦੂਸਰੀ ਗੱਲ, ਅਸੀਂ ਪਹਿਲੇ ਦਿਨ ਤੋਂ ਤੁਹਾਨੂੰ ਮੀਡੀਆ ਨੂੰ ਕਹਿੰਦੇ ਰਹੇ ਹਾਂ ਵੀ ਸਾਡਾ 7 ਮਹੀਨਿਆਂ ਤੋਂ ਕਹਿ ਰਹੇ ਹਾਂ ਵੀ 13 ਦੀਆਂ 13 ਸੀਟਾਂ ਤੇ ਪੰਜਾਬ 'ਚ ਕਾਂਗਰਸ ਪਾਰਟੀ ਚੁਣਾਵ ਲੜੇਗੀ, ਔਰ ਅੱਜ ਵੀ ਮੈਂ ਉਸੇ ਸਟੈਂਡ ਤੇ ਬਰਕਰਾਰ ਹਾਂ।
ਇੱਕ ਹਰਸਿਮਰਤ ਨੇ ਕਿਸਾਨਾਂ ਬਾਰੇ ਕੱਲ੍ਹ ਕਿਸੇ ਨੂੰ ਬਿਆਨ ਦਿੱਤਾ ਵਿੱਚ ਉਸਦਾ ਬਹੁਤ ਹੋਇਆ ਮੰਤਰੀ ਹਰਦੀਪ ਪੁਰੀ ਤੇ ਸੋਮ ਪ੍ਰਕਾਸ਼।
ਦੇਖੋ, ਹਰਸਿਮਰਤ ਜੀ ਬੜੇ ਸਤਿਕਾਰਯੋਗ ਨੇ, ਲੇਕਿਨ ਜਿਸ ਪ੍ਰਕਾਰ ਇਹ ਕਾਲੇ ਕਾਨੂੰਨਾਂ ਨੇ ਇਹ ਸਾਰਾ ਯੱਬ ਕਿੱਥੋਂ ਪਿਆ, ਇਹ ਉਹਨਾਂ ਕਾਲੇ ਕਾਨੂੰਨਾਂ ਤੇ ਹਰਸਿਮਰਤ ਕੌਰ ਬਾਦਲ ਜੀ ਦੇ ਦਸਤਖਤ ਹੋਏ। ਬੀਜੇਪੀ ਨਾਲ ਜਿਹੜਾ ਤੋੜ ਵਿਛੋੜਾ ਵੀ ਹੋਇਆ, ਉਹ ਇਹਨਾਂ ਨੇ ਪਹਿਲਾਂ ਲੋਕਾਂ ਨੂੰ ਇਹ ਕਿਹਾ ਕਿ ਇਹ ਕਾਨੂੰਨ ਬੜੇ ਹੱਕ ਦੇ ਨੇ, ਅੱਛੇ ਕਾਨੂੰਨ ਨੇ। ਇਹ ਹਰਸਿਮਰਤ ਜੀ ਨੇ ਕਿਹਾ, ਇਹ ਬਾਦਲ ਸਾਹਿਬ ਨੇ ਕਿਹਾ, ਇਹ ਸੁਖਬੀਰ ਬਾਦਲ ਨੇ ਕਿਹਾ। ਪਿੰਡਾਂ 'ਚ ਪੋਸਟਰ ਲਾ ਦਿੱਤੇ ਗਏ ਇਸ ਕਾਨੂੰਨ ਦੇ ਮੁਤਲਕ। ਫਿਰ ਕਿਸਾਨਾਂ ਨੇ ਪ੍ਰੈਸ਼ਰ ਪਾਇਆ ਤੇ ਹਰਸਿਮਰਤ ਕੌਰ ਬਾਦਲ ਜੀ ਨੇ ਅਸਤੀਫਾ ਦਿੱਤਾ। ਹੁਣ ਫੇਰ ਭਾਈਵਾਲ ਦੀ ਗੱਲ ਚੱਲ ਰਹੀ ਹੈ, ਅੰਦਰ ਖਾਤੇ ਗੱਲ ਮੁੱਕ ਚੁੱਕੀ ਹੈ। ਇਹ ਮਿਲੀ ਭੁਗਤ ਦੇ ਨਾਲ ਉਹਨਾਂ ਨੇ ਕਿਹਾ ਕਿ ਮੇਰਾ ਪਾਰਲੀਮੈਂਟ ਏਰੀਆ ਹੈ, ਮੈਨੂੰ ਉੱਥੇ ਕਿਤੇ ਨਾ ਕਿਤੇ ਆਵਾਜ਼ ਚੱਕਣੀ ਪਊਗੀ, ਕਿਉਂਕਿ ਨਹੀਂ ਤਾਂ ਕਿਸਾਨ ਮੇਰੇ ਵਿਰੋਧ ਚ ਹੋ ਜਾਣਗੇ, ਕਿਉਂਕਿ ਉਹ ਬੰਗਲੇ 'ਚ ਵੀ ਹਜੇ ਸਰਕਾਰੀ ਚੋਸੇ 'ਚ ਰਹਿ ਰਹੇ ਆ, ਜਿਹੜਾ ਮਿਨਿਸਟਰ ਦਾ ਬੰਗਲਾ ਹੁੰਦਾ ਉਹੀ security forces and all that.
ਇਹ ਸਾਰੀ ਜਿਹੜੀ ਗੇਮ ਹੈ ਮਿਲੀ ਭੁਗਤ ਰਾਹੀਂ ਭਾਜਪਾ ਤੇ ਬਾਦਲ ਪਰਿਵਾਰ ਖੇਡ ਰਿਹਾ ਹੈ। ਜਾਂ ਤਾਂ ਇਹ ਸਪਸ਼ਟ ਕਰਨ ਜਿਹੜੇ ਕੇਂਦਰ ਵਾਲੇ ਮੰਤਰੀਆਂ ਨੇ, ਤੁਸੀਂ ਕਹਿੰਦੇ ਵੀ ਉਹਨਾਂ ਨੂੰ ਝਾੜ ਪਾਈ ਵੀ ਇਹ ਫੋਰਮ ਨਹੀਂ ਆ, ਜਾਂ ਤਾਂ ਇਹ ਸਪਸ਼ਟ ਕਰਨ ਵੀ ਅਸੀਂ ਅਕਾਲੀ ਦਲ ਭਾਜਪਾ ਕਿਸੇ ਗੱਲ ਨਾਲ ਇਕੱਠੇ ਨਹੀਂ ਹੋਣਾ। ਜਦੋਂ ਇਕੱਠੇ ਹੈ, ਹੋਰ ਇਹ ਤਾਂ ਉਡੀਕਦੇ ਆ ਚੋਣ ਜਾਬਤਾ ਲੱਗ ਜੇ, ਕਿਸਾਨ ਬਾਰਡਰ ਤੋਂ ਮੁੜਿਆ ਤੇ ਅਸੀਂ ਆਪਦੀ ਗੰਢ ਤੁੱਪ ਦੇ ਰਾਹੀਂ ਸੀਟਾਂ ਐਲਾਨ ਕਰ ਲਈਏ ਵੀ ਸਾਡਾ ਐਲਾਨ ਹੋ ਗਿਆ। ਅੰਦਰ ਖਾਤੇ ਇਕੱਠੇ ਨੇ।
ਬਠਿੰਡਾ ਲੋਕ ਸਭਾ ਦਾ ਕਿਵੇਂ ਦੇਖਦੇ ਹੋ? ਅਮਰਿੰਦਰ ਸਿੰਘ ਰਾਜਾ ਵੜਿੰਗ ਦਾ
ਦੇਖੋ, ਗੱਲ ਇਹ ਹੈ ਕੌਣ ਪਰਿਵਾਰ ਵਿੱਚੋਂ ਹੁੰਦਾ ਕੋਈ ਕਿ ਨਹੀਂ ਹੁੰਦਾ, ਜਾਂ ਮੈਂ ਲੜਦਾ ਜਾਂ ਨਹੀਂ ਲੜਦਾ। ਇਹ ਸਾਡੀ ਜਿਹੜੀ ਪਾਰਟੀ ਹੈ, ਇਹ ਕਿਹੜਾ ਕੋਈ ਖੇਤਰੀ ਪਾਰਟੀ ਹੈ ਕਿ ਸਰਦਾਰ ਸੁਖਬੀਰ ਸਿੰਘ ਜੀ ਨੇ ਐਲਾਨ ਕਰਨਾ ਵੀ ਇੱਕ ਥਾਂ ਤੋਂ ਮਜੀਠੀਆ ਜੀ ਲੜਨਗੇ, ਇੱਕ ਥਾਂ ਤੋਂ ਹਰਸਿਮਰਤ ਜੀ ਲੜਨਗੇ, ਇੱਕ ਥਾਂ ਤੋਂ ਆਪ ਲੜਨਗੇ। ਸਾਡਾ ਜਿਹੜਾ ਵੀ ਲੜਨਾ ਕਿ ਨਹੀਂ ਲੜਨਾ, ਇਹ ਫੈਸਲਾ ਹਾਈ ਕਮਾਂਡ ਕਰਦੀ ਹੈ। ਖਰਗੇ ਸਾਹਿਬ ਕਰਦੇ ਨੇ, ਰਾਹੁਲ ਗਾਂਧੀ, ਸੋਨੀਆ ਗਾਂਧੀ ਕਰਦੇ ਨੇ। ਇਹਦੇ ਬਾਰੇ ਮੈਂ ਕਹਿ ਦਿਆਂ ਕਿ ਫਲਾਨਾ ਉੱਥੋਂ ਲੜੂਗਾ, ਫਲਾਣਾ ਉਮੀਦਵਾਰ ਹੋਊਗਾ ਕਿ ਨਹੀਂ ਹੋਊਗਾ। ਹਾਂ, ਰਾਜਾ ਵੜਿੰਗ ਕਾਂਗਰਸ ਪਾਰਟੀ ਦਾ ਪ੍ਰਧਾਨ ਹੋਣ ਦੇ ਨਾਤੇ ਇਹ ਜ਼ਰੂਰ ਉੱਥੇ ਦੱਸੇਗਾ ਵੀ ਫਲਾਨਾ ਕੈਂਡੀਡੇਟ ਫਲਾਣੇ ਥਾਂ ਤੋਂ ਚੰਗਾ ਹੋ ਸਕਦਾ ਹੈ, ਫਲਾਨਾ ਫਲਾਣੇ ਥਾਂ ਤੋਂ ਚੰਗਾ ਹੋ ਸਕਦਾ, ਜਿੱਤ ਸਕਦਾ ਹੈ। ਸੋ ਇਹ ਸਾਰੀ ਪ੍ਰਕਿਰਿਆ ਰਹੇਗੀ।
ਅੰਮ੍ਰਿਤਾ ਵੜਿੰਗ ਹੋ ਸਕਦੀ?
ਮੈਂ ਤੁਹਾਨੂੰ ਕਹਿ ਰਿਹਾ ਕਿ ਇਹ ਅੰਕੜਿਆਂ ਤੇ ਜਿੱਤ ਦੇ ਹਿਸਾਬ ਤੇ ਜਿਹੜਾ ਵਿਅਕਤੀ ਵੀ ਜਿੱਤ ਪਾਏਗਾ ਉਸ ਵਿਅਕਤੀ ਨੂੰ ਟਿਕਟ ਹਾਈ ਕਮਾਂਡ ਨੇ ਦੇਣੀ ਹੈ। ਉਹ ਕੌਣ ਜਿੱਤ ਪਾਏਗਾ, ਮੈਂ ਜਿੱਤ ਪਾਵਾਂਗਾ ਕਿ ਨਹੀਂ ਪਾਵਾਂਗਾ, ਹੋ ਸਕਦਾ ਮੇਰੇ ਨਾਲ ਕੋਈ ਕਾਬਲ ਹੋਰ ਜਿੱਤਣ ਵਾਲਾ ਹੋਵੇ। ਸੋ ਮੇਰੇ ਕਹਿਣ ਦਾ ਮਤਲਬ ਜਿੱਤ ਪਾਏਗਾ ਕਿ ਨਹੀਂ ਪਾਏਗਾ, ਇਸ ਮੈਰਿਟ ਤੇ ਇਸ ਵਾਰੀ ਦੀਆਂ ਪਾਰਲੀਮੈਂਟ ਦੀਆਂ ਸੀਟਾਂ।